ਉਹਨਾਂ ਨੇ ਪੱਥਰਮਾਰੀ ਕੀਤੀ ਹੈ, ਸਾਰੇ ਸ਼ੀਸ਼ੇ ਤੋੜਤੇ, ਸਟਾਫ ਜਿਹੜਾ ਹੈਗਾ ਉਹਨਾਂ ਨੂੰ ਵੀ ਸੱਟ ਵੱਜ ਸਕਦੀ ਸੀ। ਤੇ ਉਹ ਜਿਹੜੇ ਬੰਦੇ ਹੈਗੇ ਉਹ ਅਸਲਾ ਲੈ ਕੇ ਵੀ ਇੱਥੇ ਤੁਰੇ ਫਿਰਦੇ ਸੀ, ਉਹਨਾਂ ਕੋਲ ਪਿਸਟਲਸ, ਰਿਵਾਲਵਰਸ ਵੀ ਸੀਗੇ। ਤੇ ਬਹੁਤ ਵਾਰ ਇਹੀ ਹੁੰਦਾ ਜਿਵੇਂ ਅੱਜਕੱਲ੍ਹ ਲੋਕਾਂ ਦੀ ਪੇਸ਼ੈਂਸ ਘੱਟ ਹੈ, ਜੇ ਇੱਟਾਂ ਚਲਾਈਆਂ ਤੇ ਕੱਲ੍ਹ ਨੂੰ ਜੇ ਉਹਨਾਂ ਦੇ ਅੱਗੇ ਕੋਈ ਆਂਦਾ, ਮਾਈਟ ਵੀ ਉਹਨਾਂ ਨੇ ਵੇਖਣਾ ਨਹੀਂ ਸੀ ਕਿ ਉਹ ਕੋਈ ਮੁਲਾਜ਼ਮ ਹੈ, ਡਾਕਟਰ ਹੈ, ਕੋਈ ਪੈਰਾਮੈਡੀਕਲ ਸਟਾਫ ਹੈ, ਕੌਣ ਹੈ, ਉਹ ਪਿਸਟਲ ਨਿਕਾਲ ਕੇ ਗੋਲੀ ਵੀ ਚਲਾ ਸਕਦਾ।
ਇੱਕ ਮਿੰਟ ਯਾਰ, ਬਹਿ ਜਾਓ 2 ਮਿੰਟ।
ਤੇ ਇਹ ਜਿਹੜੀ ਹੈਗੀ ਹੈ, ਇਹ ਅਸੀਂ ਇੱਥੇ ਨੌਕਰੀ ਕਰ ਰਹੇ ਆ, ਭਾਵੇਂ ਉਹ ਕੋਈ ਕੰਟਰੈਕਟਰ ਹੈ ਮੁਲਾਜ਼ਮ ਹੈ, ਕੋਈ ਰੈਗੂਲਰ ਮੁਲਾਜ਼ਮ ਹੈ, ਉਹ ਨੌਕਰੀ ਕਰ ਰਿਹਾ, ਸਰਕਾਰ ਦੀ ਜਿਹੜੀ ਸੇਵਾਵਾਂ ਹੈਗੀਆਂ ਉਹ ਲੋਕਾਂ ਤੱਕ ਪਹੁੰਚਾ ਰਹੇ ਹੈ। ਤੇ ਜਿਹੜੀ ਅਲਟੀਮੇਟਲੀ ਸਾਡੀ EMPLOYER ਹੈ, ਸਰਕਾਰ ਹੈ, ਉਹਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਸਾਨੂੰ ਪ੍ਰੋਪਰ ਜਿਹੜੀ ਸਿਕਿਉਰਿਟੀ ਹੈਗੀ ਹੈ ਉਹ ਪ੍ਰੋਵਾਈਡ ਕੀਤੀ ਜਾਵੇ। ਇਹਦੇ ਲਈ ਪਹਿਲਾਂ ਵੀ ਬਹੁਤ ਵਾਰ ਧਰਨੇ ਲੱਗੇ ਹੈ। ਜਦੋਂ ਕਲਕੱਤੇ ਵਾਲਾ ਕਾਂਡ ਹੋਇਆ ਸੀ, ਜਿਹੜੇ ਡਾਕਟਰ ਹੈਗੇ ਉਹਦੇ ਨਾਲ ਰੇਪ ਹੋਇਆ ਸੀ, ਉਦੋਂ ਵੀ ਅਸੀਂ ਇੰਨਾ ਰੌਲਾ ਪਾਇਆ, ਸਰਕਾਰ ਨੇ ਕਿਹਾ ਕਿ ਅਸੀਂ ਬਹੁਤ ਜਲਦੀ ਸਿਕਿਉਰਿਟੀ ਪ੍ਰੋਵਾਈਡ ਕਰਵਾ ਦੇਵਾਂਗੇ। ਪਰ ਜਿਹੜੀ ਸਰਕਾਰ ਹੈ ਉਹ ਬਿਲਕੁਲ ਹੀ ਆਪਣੀ ਜਿਹੜੀ ਕੋਈ ਵੀ ਗੱਲ ਜਿਹੜੀ ਹੈ ਬੋਲ ਕੇ ਭੁੱਲ ਜਾਂਦੇ ਹੈ, ਲਾਰੇ ਲਾ ਕੇ ਛੱਡ ਦਿੰਦੇ ਹੈ। ਤੇ ਇਸ ਵਾਰੀ ਜਿਹੜਾ ਹੈਗਾ ਜਿੰਨਾ ਕੁ ਨੁਕਸਾਨ ਹੋਇਆ ਹਸਪਤਾਲ ਦਾ, ਜਿਹੜਾ ਮੁਲਾਜ਼ਮਾਂ ਦਾ ਨੁਕਸਾਨ ਹੈ ਹੋ ਸਕਦਾ ਸੀ, ਉਹਨੂੰ ਵੇਖ ਕੇ ਅਸੀਂ ਜਿਹੜੇ ਧਰਨਾ ਪ੍ਰਦਰਸ਼ਨ ਜਾਰੀ ਰੱਖਾਂਗੇ ਕਿ ਲੋਕੀ ਜਿਹੜੇ ਹੈਗੇ ਆ ਜਿਨ੍ਹਾਂ ਨੇ ਆਹ ਸਭ ਕੁਝ ਕੀਤਾ ਹੈ, ਉਹਨਾਂ ਤੇ FIR ਹੋਵੇ, ਉਹਨਾਂ ਨੂੰ ਜਿਹੜੀ ਨਾਨ ਬੇਲੇਬਲ ਵਾਰੰਟ ਦੇ ਤਹਿਤ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜੀ ਸਿਕਿਉਰਿਟੀ ਹੈਗੀ ਹੈ ਉਹ ਮੁਲਾਜ਼ਮਾਂ ਨੂੰ ਪ੍ਰੋਪਰ ਪ੍ਰੋਵਾਈਡ ਕੀਤੀ ਜਾਵੇ।
ਡਾਕਟਰ ਸਾਹਿਬ, ਗੁੰਡਾਗਰਦੀ ਹਸਪੀਟਲ ਵਿੱਚ ਕੀ ਕਾਰਨ ਬਣਿਆ ਕਿ ਇੱਥੇ ਹੀ ਆ ਕੇ ਹੋਈ?
ਇੱਥੇ ਜੀ ਹਸਪੀਟਲ ਦਾ ਇਹ ਤਾਂ ਚਲੋ ਅੱਜ ਦਾ ਜਿਹੜਾ ਮੁੱਦਾ ਹੈਗਾ ਹੈ, ਇਹ ਸ਼ੀਸ਼ੇ ਟੁੱਟੇ ਜਾਂ ਰਾਤੀ ਪਥਰਾਓਬਾਜੀ ਹੋਈ ਤੇ ਹਾਈਲਾਈਟ ਹੋ ਗਿਆ, ਬਟ ਨਾਰਮਲੀ ਇੱਥੇ ਜਿਵੇਂ ਵੀ ਸਾਡੇ ਕੋਲ ਡੀ ਐਡਿਕਸ਼ਨ ਸੈਂਟਰ ਚੱਲ ਰਿਹਾ ਹੈ, MCH wing ਚੱਲ ਰਿਹਾ ਹੈ, ਇੱਥੇ ਰੋਜ਼ ਹੀ ਆ ਕੇ ਕੋਈ ਨਾ ਕੋਈ ਜਿਹੜਾ ਪੇਸ਼ੈਂਟ ਹੈਗਾ, ਕਿਸੇ ਨੇ ਕੋਈ ਪੇਸ਼ੈਂਟ ਦੇ ਰਿਲੇਟਿਵ ਹੁੰਦੇ ਆ, ਕੁਝ ਹੁੰਦੇ ਆ, ਉਹ ਹੁੱਲੜਬਾਜੀ ਹੁੰਦੀ ਹੈ ਜਾਂ ਕਿਸੇ ਨੇ ਸ਼ਰਾਬ ਪੀਤੀ ਹੁੰਦੀ ਹੈ ਜਾਂ ਇੱਦਾਂ ਲੜਾਈਆਂ ਵਾਲੇ MLR case ਆਉਂਦੇ ਆ ਤੇ ਉਹ ਹੁੱਲੜਬਾਜੀ ਵਗੈਰਾ ਛੋਟੀ ਮੋਟੀ ਜਿਹੜੀ ਹੁੰਦੀ ਹੈ ਉਹਨੂੰ ਅਸੀਂ ਵੀ ਇਗਨੋਰ ਕਰਦੇ ਹਾਂ ਕਿ ਚਲੋ ਜਿਹੜਾ ਕੰਮ ਹੈਗਾ ਉਹ ਚੱਲਦਾ ਰਹਿਣਾ ਚਾਹੀਦਾ। ਬਟ ਇੰਨੇ ਪੱਧਰ ਤੇ ਜਿਹੜੀ ਆ ਮੰਦਭਾਗੀ ਘਟਨਾ ਹੋਈ ਹੈ, ਇਹ ਐਕਸੈਪਟੇਬਲ ਨਹੀਂ ਹੈ ਸਾਨੂੰ। ਜਿਹੜੇ ਹੈਗੇ ਉਹ ਆਪਣੇ ਲੋਕਤੰਤਰ ਦੇ ਚੌਥੇ ਸਤੰਭ ਹੋ ਤੇ ਅਸੀਂ ਬਿਲਕੁਲ ਤੁਹਾਡੇ ਰਾਹੀਂ ਆਪਣੇ ਪੁਲਿਸ ਪ੍ਰਸ਼ਾਸਨ ਨੂੰ, DC ਸਾਹਿਬ ਨੂੰ ਤੇ ਹੈਲਥ ਸੈਕਟਰੀ ਸਾਹਿਬ ਨੂੰ ਇਹ ਬਿਲਕੁਲ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਜਿਹੜੀ ਹੈਗੀ ਹੈ ਪ੍ਰੋਟੈਕਸ਼ਨ ਜਿਹੜੀ ਹੈਗੀ ਹੈ ਬਹੁਤ ਜਲਦੀ ਤੋਂ ਜਲਦੀ ਤੇ ਪ੍ਰੋਪਰ ਪ੍ਰੋਟੈਕਸ਼ਨ ਪ੍ਰੋਵਾਈਡ ਕਰਾਈ ਜਾਵੇ, ਤਾਂ ਕੋ ਜਿਹੜੀ ਲੋਕਾਂ ਨੂੰ ਜਿਹੜੀ ਅਸੀਂ ਸਰਵਿਸਿਜ਼ ਦੇ ਰਹੇ ਹਾਂ ਉਹ ਨਿਰਵਿਘਨ ਚੱਲਦੀਆਂ ਰਹਿਣ।
ਜਿਹੜੀ ਗੁੰਡਾਗਰਦੀ ਹੋਈ, ਬੜੀ ਮੰਦਭਾਗੀ ਘਟਨਾ ਹੋਈ ਹੈ ਤੇ ਇਹਦੇ ਵਿੱਚ ਕਿਸੇ ਦਾ ਵੀ ਜਾਨੀ ਨੁਕਸਾਨ ਹੋ ਸਕਦਾ ਸੀ, ਮੈਡੀਕਲ, ਪੈਰਾਮੈਡੀਕਲ ਸਟਾਫ ਦਾ ਜਾਂ ਡਾਕਟਰ ਦਾ। ਤੇ ਸਾਡੀ ਇਹੀ ਸਰਕਾਰ ਤੋਂ ਮੰਗ ਹੈ ਕਿ ਜਲਦੀ ਤੋਂ ਜਲਦੀ ਸਾਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ। ਜੇ ਸਾਡੀ ਪ੍ਰੋਟੈਕਸ਼ਨ ਸਾਨੂੰ ਨਹੀਂ ਮਿਲਦੀ ਹੈ ਜਾਂ ਸਰਕਾਰ ਆਨਾਕਾਨੀ ਕਰਦੀ ਹੈ ਤੇ ਫਿਰ ਅਸੀਂ ਅੱਗੇ ਹਸਪੀਟਲ ਬੰਦ ਵੀ ਕਰ ਸਕਦੇ ਹਾਂ ਤੇ ਸਟੇਟ ਯੂਨੀਅਨ ਨਾਲ ਮਿਲ ਕੇ ਅਗਲਾ ਫੈਸਲਾ ਲਵਾਂਗੇ। ਬਿਲਕੁਲ, ਹਜੇ ਤੱਕ ਮੇਰੇ ਖਿਆਲ ਕੋਈ ਅਰੈਸਟ ਨਹੀਂ ਪਈ ਹੈ ਤੇ ਬਾਕੀ ਮੈਂ ਹੁਣ SO ਸਾਹਿਬ ਨੂੰ ਬੇਨਤੀ ਕੀਤੀ ਹੈ ਤੇ ਉਹ ਕਹਿੰਦੇ ਆਪਣੇ ਪੱਧਰ ਤੇ ਪਤਾ ਲਗਾਵਾਂਗੇ, SO ਨਾਲ ਗੱਲ ਕਰਕੇ ਅੱਗੇ ਕਾਰਵਾਈ ਕਰਵਾਵਾਂਗੇ।
ਮੈਂ ਰਾਮ ਪ੍ਰਸ਼ਾਦ, ਪੈਰਾਮੈਡੀਕਲ ਦਾ ਮੁੱਖ ਸਲਾਹਕਾਰ। ਇਹ ਜਿਹੜੀ ਰਾਤ ਜਿਹੜੀ ਘਟਨਾ ਹੋਈ ਹੈ, ਬੜੀ ਦੁਰਭਾਗੀ ਹੋਈ ਘਟਨਾ ਹੈ।
ਇਹ ਪਹਿਲੀ ਵਾਰ ਨਹੀਂ ਹੋਈ, ਬਹੁਤ ਵਾਰ ਜਿਹੜੇ ਡਾਕਟਰ ਸਾਹਿਬਾਨ ਤੇ ਪੈਰਾਮੈਡੀਕਲ ਸਟਾਫ ਨਾਲ ਇਦਾਂ ਧੱਕਾ ਹੋਇਆ, ਇੱਟਾਂ ਰੋੜੇ ਡਾਂਗਾਂ ਚੱਲਦੀਆਂ ਰਹੀਆਂ ਨੇ, ਪਰ ਪ੍ਰਸ਼ਾਸਨ ਬਿਲਕੁਲ ਜਾਗਦਾ ਨਹੀਂਗਾ। ਅਸੀਂ ਅੱਗੇ ਵੀ ਧਰਨੇ ਮੁਜ਼ਾਹਰੇ ਕੀਤੇ ਬੜੀ ਵਾਰ ਕਿ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ, ਪਰ ਜਦੋਂ ਵੀ ਕੋਈ ਗੱਲ ਰੌਲਾ ਪੈਂਦਾ, ਉਦੋਂ ਅਸੀਂ ਧਰਨੇ ਮੁਜ਼ਾਹਰੇ ਲਾਉਂਦੇ, ਪ੍ਰਸ਼ਾਸਨ ਸਾਨੂੰ ਵਿਸ਼ਵਾਸ ਦਿਵਾਉਂਦਾ ਹੈ ਕਿ ਬਹੁਤ ਜਲਦ ਤੁਹਾਨੂੰ ਜਿਹੜਾ ਸਿਕਿਉਰਿਟੀ ਗਾਰਡਾਂ ਦਾ, ਇੰਨੇ 24 ਸਿਕਿਉਰਿਟੀ ਗਾਰਡ ਆ ਰਹੇ, 12 ਆ ਰਹੇ, ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਹਮੇਸ਼ਾ ਜਿਹੜਾ ਟਾਲ ਦਿੱਤਾ ਜਾਂਦਾ ਹੈ। ਤੁਹਾਡੇ ਸਾਹਮਣੇ ਜਿਵੇਂ ਇੱਟਾਂ ਰੋੜੇ ਸਿਵਲ ਹਸਪਤਾਲ 'ਚ ਚੱਲੇ ਨੇ, ਇਸ ਹਿਸਾਬ ਨਾਲ ਕੋਈ ਵੀ ਡਾਕਟਰ ਵੀ ਤੇ ਸਟਾਫ, ਪੈਰਾਮੈਡੀਕਲ ਸਟਾਫ ਰਾਤ ਨੂੰ ਉਹਨਾਂ ਨੂੰ ਜਾਨੀ ਮਾਲੀ ਨੁਕਸਾਨ ਹੋ ਸਕਦਾ। ਅਸੀਂ ਇੱਥੋਂ ਸਰਕਾਰ ਨੂੰ ਚੇਤਾਵਨੀ ਦੇ ਰਹੇ ਹਾਂ ਕਿ ਜਲਦ ਤੋਂ ਜਲਦ ਜੇ ਸਿਕਿਉਰਿਟੀ ਗਾਰਡਾਂ ਦਾ ਇੱਥੇ ਇੰਤਜ਼ਾਮ ਨਾ ਹੋਇਆ ਤੇ ਫਿਰ ਅਸੀਂ ਹਸਪਤਾਲ ਪੂਰਾ ਕੰਪਲੀਟ ਬੰਦ ਕਰਾਂਗੇ ਤੇ ਇਹਦੇ ਵਿੱਚ ਜੋ ਵੀ ਪਬਲਿਕ ਨੂੰ ਪਰੇਸ਼ਾਨੀ ਹੋਏਗੀ, ਅਸੀਂ ਨਹੀਂ ਚਾਹੁੰਦੇ ਕਿ ਪਬਲਿਕ ਜਿਹੜੀ ਹੈ, ਪੇਸ਼ੈਂਟ ਜਿਹੜੇ ਆ ਉਹ ਖਰਾਬ ਹੋਣ, ਪਰ ਜੇ ਸਾਨੂੰ ਮਜਬੂਰ ਕੀਤਾ ਗਿਆ, ਸਾਡੀ ਸਿਕਿਉਰਿਟੀ ਦਾ ਇੰਤਜ਼ਾਮ ਨਾ ਹੋਇਆ ਤੇ ਪੂਰਾ ਪੈਰਾਮੈਡੀਕਲ ਸਟਾਫ ਸਾਰਾ ਹਸਪਤਾਲ ਬੰਦ ਕਰਾਂਗੇ ਅਸੀਂ, ਉਹਦੀ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਹੋਵੇ।
ਇਸ ਤੋਂ ਪਹਿਲਾਂ ਵੀ ਕਈ ਵਾਰੀ ਘਟਨਾਵਾਂ ਹੋ ਚੁੱਕੀਆਂ।
ਬਹੁਤ ਵਾਰੀ ਹੋਈਆਂ ਜੀ, ਬਹੁਤ ਵਾਰ। ਅਸੀਂ ਕਿੰਨੇ ਸਾਲਾਂ ਤੋਂ ਅਸੀਂ ਇਹ ਜਿਹੜਾ ਝੱਲਦੇ ਪਏ ਆ ਦੁੱਖ, ਪਰ ਸਾਡੀ ਕੋਈ ਸੁਣਵਾਈ ਨਹੀਂ। ਸਿਕਿਉਰਿਟੀ ਗਾਰਡ ਦਾ ਤਾਂ ਮਸਲਾ ਹੈਗਾ ਹੀ ਏ, ਸਟਾਫ ਪੂਰਾ ਹਸਪਤਾਲ ਦੇ ਵਿੱਚ ਨਵੀਆਂ ਨਵੀਆਂ ਬਿਲਡਿੰਗਾਂ ਬਣਾ ਰਹੇ ਆ, ਉਹਦੇ ਚ ਕਮਿਸ਼ਨਾਂ ਮਿਲਦੀਆਂ ਨੇ ਇਹਨਾਂ ਨੂੰ, ਇਸ ਕਰਕੇ ਨਵੀਆਂ ਬਿਲਡਿੰਗਾਂ ਬਣਾ ਰਹੇ ਆ ਤੇ ਸਟਾਫ ਦੀ ਭਰਤੀ ਨਹੀਂ ਕਰ ਰਹੇ। ਇੱਥੇ ਵੇਖ ਲਓ, ਸਟਾਫਾਂ ਦੀ ਬਹੁਤ ਸ਼ਾਰਟੇਜ ਆ, ਸਾਡੇ ਪੂਰੇ ਆਫ ਨਹੀਂ ਮਿਲਦੇ, ਡਬਲ ਡਬਲ ਡਿਊਟੀਆਂ ਕਰਨੀਆਂ।